ਵਿਖਾ ਦਿੰਦਾ ਕਾਹਦੇ ਵਾਲੀ ਆ ਗੁਰੂ। ਬੁੜ੍ਹਿਆਂ ਦਾ ਕੋਈ ਪੈਨ ਸਿਰਹਾਣਾ ਹੈਗਾ? ਆਹ ਢੱਕਣ ਲਈਦਾ।
ਇਹਦਾ, ਹਾਂ?
ਹਾਂ।
ਭਰ ਕੇ?
ਭਰ ਕੇ ਲੈ ਲਾ, ਇੰਨਾ ਲੈ ਲਾ, ਇੰਨਾ।
ਇੰਨਾ ਲੈ ਲੈ ਕੇ ਜੇ ਬਾਹਲੀ ਆਉਂਦੀ ਆ ਨਾ, ਇੰਨਾ ਅੱਧਾ।
ਅੱਧਾ ਹੀ ਲਈਦਾ।
ਅੱਧਾ ਲੈ ਕੇ ਵੇਖੀ ਆ ਢਿੱਗ ਜੇ ਦਾ ਵੀ।
ਆਹ ਕੰਨ ਨਿੱਤ ਮੈਨੂੰ ਆਂਹਦੇ ਸਵੇਰੇ ਬੀਜ ਦਿਆਂਗੇ, ਸਵੇਰੇ ਬੀਜ ਦਿਆਂਗੇ। ਸਵੇਰੇ ਨਹੀਂ ਆਉਂਦਾ।
ਉਹ ਸਵੇਰੇ ਹੁਣ ਬੀਜ ਦਾਂਗੇ, ਹੁਣ ਸਵੇਰ ਆ ਜਾਊਗਾ।
ਉਹ ਬੈਠੇ ਖਿੱਚ ਦਿਓ।
ਅੱਗੇ ਨਾ ਭੈਣ ਦੇ ਰੌਣੀਆਂ ਕੀਤੀਆਂ ਰੇਹ ਖੜਾ, ਉਦੋਂ ਹਟਣਾ ਕਦੋਂ ਸਾਰੀ ਖਿੱਲਰ ਜਾਂਦੀ, ਭਾਵੇਂ 10 ਗੱਡੇ ਹੁੰਦੇ, ਓਨਾ ਚਿਰ ਐ ਗੜਾ ਨਾ ਚੱਕਣਾ, ਭੱਜ ਕੇ, ਭੱਜ ਕੇ। ਉਧਰੋਂ ਤਰਪਾਲੀ ਜੋੜ ਦੇਣੀ, ਤਰਪਾਲੀ ਨਾਲ ਪੋਲੀ ਪੋਲਾ ਰੇਵੜ ਜਿਹਾ ਪੱਟ ਕੇ ਤੇ ਮਗਰੋਂ ਫਿਰ ਪਾ ਕੇ ਵਾਹ ਚੁੰਝੂ ਹਲ ਦੀ ਕਣਕ ਬੀਜਣੀ ਸ਼ੁਰੂ ਕਰ ਦਿੰਦੇ ਦੂਜੇ ਦਿਨ ਨੂੰ। ਤਾਰਿਆਂ ਦੀ ਛਾਵੇਂ ਜਾਂਦੇ ਸਾਂ ਤੇ ਤਾਰੇ ਨਿਕਲੇ ਆਉਂਦੇ ਸੀ ਖੇਤ ਫਿਰਦੇ ਨੂੰ। ਹੁਣ ਕਾਹਦੀ ਵਾਹੀ ਆ, ਟਰੈਕਟਰ ਕੋਲੇ ਆ, ਤਰਲੇ ਜਿਹੇ ਲੈਂਦੇ ਫਿਰਦੇ ਆ।
ਯਾਰ, ਉਦੋਂ ਬਾਪੂ ਜ਼ੋਰ ਨਾਲ ਕੰਮ ਲੈਂਦੇ ਸੀਗੇ ਤੇ ਹੁਣ ਸਾਇੰਸ ਨਾਲ ਲੈਣਾ ਪੈਂਦਾ ਕੰਮ।
ਇਹ ਹੁਣ ਸਾਇੰਸ ਨਾਲ ਕੰਮ ਕਰਦੇ ਆ, ਉਦੋਂ।
ਉਦੋਂ ਤਾਂ ਸਾਡਾ ਅੱਧਾ ਨਰਮਾ ਬੀਜ ਲੈਂਦੇ, ਅੱਧੀ ਕਣਕ ਬੀਜ ਲੈਂਦੇ।
ਉਦੋਂ ਤਾਂ ਹੁਣ ਤੁਸੀਂ ਆਖਦੇ ਨੇ ਬੁੜ੍ਹੇ ਐਵੇਂ ਭੌਂਕਦੇ ਫਿਰਦੇ ਆ।
ਇੰਨੇ ਨਾਲ ਖਾ ਜਾਂਦੇ ਸੀ ਗੁੜ ਤੇ ਖੱਦਰ ਦੇ ਦਿੰਦੀਆਂ ਸੀਗੀਆਂ।
ਲੈ।
ਹੈਂ? ਤੇ ਹੁਣ ਭਾਵੇਂ ਦੇ ਤਾਂ ਇੱਕ ਮਿੰਟਾਂ ਦੇ ਹਿਸਾਬ 'ਚ ਕੰਮ ਨਿਬੇੜ ਕੇ ਆ ਜਾਂਦੇ ਆ, ਆਥਣ ਨੂੰ ਕਣਕ ਬੀਜੀ ਕਰ ਦਿੰਦੇ ਆ। ਆਥਣ ਨੂੰ ਕਣਕ ਵੱਢ ਕੇ ਘਰੇ। ਅੱਗੇ ਤੁਸੀਂ ਐਵੇਂ ਸਜਲੀਆਂ ਨਾਲ ਲੱਗੇ ਰਹਿੰਦੇ ਸੀਗੇ।
ਅਸੀਂ ਸਜਲੀਆਂ ਉਦੋਂ ਟਰੈਕਟਰ ਲੱਗਦਾ ਕਿਸੇ ਕੋਲੇ ਹੈ ਹੀ ਨਹੀਂ ਸੀ, ਟਰੈਕਟਰ ਜਾਣਦੇ ਹੀ ਨਹੀਂ ਸੀ।
ਤਰਪਾਲੀਆਂ ਹੁੰਦੀਆਂ ਸੀ ਬਲਦਾਂ ਮਗਰ।
ਆਹ ਤਰਪਾਲੀਆਂ।
ਕਿੱਧਰ ਜਾਣਾ ਮਾਸੜਾ?
4 ਵਜੇ ਆ ਸਹੀ।
ਸਹੀ 4 ਵੱਜ ਗਏ?
ਹਾਂ, ਵੇਖ ਲੈ।
ਤੇ ਤੇਰੇ ਵਾਲੀ ਘੜੀ?
ਮੰਡੀ ਫੜਾਏ।
ਕੀ ਹੋ ਗਿਆ?
ਖੜ੍ਹ ਗਈ ਸੀ। ਆਂਹਦੇ ਕਿ ਪਰਸੋਂ ਲੈ ਜਿਓ, ਸਵੇਰੇ ਲੈ ਜਿਓ।
ਅੱਗੇ ਮਿੰਟ 'ਚ ਕਰ ਦਿੰਦੇ, ਪਰਸੋਂ ਦਾ ਜਾਂ ਚੌਥਾ ਕੀ ਹੋਣਾ?
ਕੀ ਪਤਾ। ਹੁਣ ਆਪਾਂ ਨੂੰ ਤਾਂ ਪੱਕੀ ਰਹਿ ਗਈ।
ਹਾਂ।
ਆਹ ਪੱਕੀ ਹੋ ਗਈ।
ਤੇ ਤੂੰ ਰੱਖ ਲੈ, ਮੈਂ ਕਿਹੜਾ ਤੈਨੂੰ ਜਵਾਬ ਦਿੰਨਾ।
ਤੁਰਿਆ ਫਿਰੇ। ਅੱਜ ਦੋਹਤਾ ਲੈਣ ਆਇਆ ਸੀ ਮੈਨੂੰ ਗੱਡੀ ਲੈ ਕੇ।
ਕੌਣ?
ਉਹ ਸ਼ਮੀਰੋ ਮੁੰਡਾ ਵੱਡੀ ਕੁੜੀ ਦਾ।
ਅੱਛਾ।
ਉਹ ਆਂਹਦਾ ਮੇਰੇ ਢਾਣੀ 'ਚ ਕੱਲੀ ਬਹੂ ਆ, ਤੇ ਮੈਂ ਚੌਲ ਚੂਲ ਵੱਢ ਕੇ ਵੇਚਾਂ ਤੇ ਕਣਕ ਕੁਣਕ, ਤੇ ਤੂੰ ਘਰੇ ਬੈਠਾ ਰਿਹਾ ਕਰੀਂ।
ਤੇ ਮੈਥੋਂ ਕਿੱਥੇ ਬੈਠੀਦਾ।
ਉਹ ਆਂਹਦਾ ਸਾਰਾ ਕੁਝ ਤੇਰੇ ਕੋਲੇ ਵਾਧੂ ਕਰ ਦੂੰਗਾ, ਬੈਠਾ ਬਾਬਾ ਉੱਥੇ ਮੰਜਾ ਡਾਹ ਲਿਆ ਕਰਾਂਗੇ, ਬਾਹਰ 'ਚ ਨਿਗਾਹ ਰੱਖੀਂ ਤੇ ਰਾਤ ਨੂੰ ਮੈਂ ਆਈ ਜਾਇਆ ਕਰੂੰਗਾ ਦਾ। ਮੈਂ ਕਿਹਾ ਚੰਗਾ ਬਈ।
ਫੇਰ ਕੀ ਆਖਿਆ?
ਮੈਂ ਕਿਹਾ ਪੰਜ ਕੁ ਦਿਨ ਖੜ੍ਹ ਜਾ, ਮੈਂ ਇੱਥੋਂ ਵਾਲੀ ਵਜਾ ਦਿਆਂ। ਉਹ ਆਂਹਦਾ ਪੱਕੀ ਹੋ ਗਈ, ਉਹ ਛਿੰਦੋ ਨੂੰ ਲੈ ਕੇ ਗਿਆ ਹੁਣ। ਉਹ ਹੈ ਵੀ ਚੌਲ ਵੱਢੂਗਾ, ਛਿੰਦੋ ਘਰੇ ਰਹੂ ਬਹੂ ਕੋਲੇ, ਤੇ ਤੈਨੂੰ ਮੈਂ ਉਹਦੇ ਲੈ ਕੇ ਜਾਊਂਗਾ। ਤੇ ਜਿੰਨਾ ਚਿਰ ਸਾਰਾ ਮੇਰਾ ਕੰਮ ਨਹੀਂ ਨਿਬੜਦਾ, ਓਨਾ ਚਿਰ ਨਹੀਂ ਆਉਣ ਦੇਣਾ। ਮੈਂ ਕਿਹਾ ਚੰਗਾ। ਤੇ ਉਹਦਾ ਨਾਲ ਖੇਡਦਾ ਸੀ, ਮੈਂ ਘਰੇ ਕੋਈ ਹੈ ਨਹੀਂ ਗਾ ਅੱਜ।
ਤੇ ਭਜੋ ਕਰਾਹਾ ਨਹੀਂ ਮੇਰਾ, ਉਹ ਲੈ ਗਿਆ ਕੋਈ ਹੋਰ ਢਾਣੀ ਵਾਲਾ।
ਇਹ ਤਾਂ ਮੇਰਾ ਮੁੰਡਾ ਆ ਗਿਆ ਤੇ ਆਪੇ।